ਮਾਨਤੇ ਤੇ ਮਹਾਰਾਜਵਾਨ ਸਖੀਏ ਤਾਂ ਗਣਕੇਵਲ ਸਿੰਘ ਜੀ ਪੰਡਾਤ ਵਿੱਚ ਮੇਰੀਆਂ ਭੈਣਾਂ ਮੇਰੇ ਵੀਰ ਮਨਰੇਗਾ ਵਰਕਰ ਮਿਡਲੇਨੀਅਮ ਕੁਕੀ ਵਰਕਰ ਪਿੰਡ ਬਚਾਓ ਪੰਜਾਬ ਬਚਾਓ ਦੇ ਕੰਮੇ ਤੇ ਆਈਡੀਪੀ ਦੇ ਮੈਂਬਰ ਤੇ ਵਲੰਟੀਅਰ 사ਵਾਨੂੰ ਬਾਗਜੀ ਕਾ ਖਾਲਸਾ ਬਾਗਜੀ ਕੀ ਫਤਹ ਦਾ ਵਸਰ ਇਹ ਕੱਟ ਕਰਨ ਦਾ ਤੇ ਚੋਣਾਂ ਦੇ ਵਿੱਚ ਨਵੀਂ ਪੱਤ ਪਾਉਣ ਦਾ ਇੱਕ ਸਿਹਰਾ ਜਿਹੜਾ ਉਹ ਆਈਡੀਪੀ ਨੂੰ ਜਾਂਦਾ ਮੈਂ 15 ਸਾਲ ਤੋਂ ਆਈਡੀਪੀ ਨੂੰ ਦੇਖਿਆ ਹੈ ਪਹਿਲਾਂ ਕੇ ਜੀ ਸਾਨੂੰ ਸਾਰੇ ਕੈਂਡੀਡੇਟਾਂ ਨੂੰ ਨਾ ਕਰਨ ਦਾ ਅਧਿਕਾਰ ਹੋਵੇ ਹੁਣ ਰੱਦ ਕਰਨ ਦਾ ਵੀ ਮੰਨਿਆ ਜਾ ਰਿਹਾ ਮੰਗਿਆ ਜਾ ਰਿਹਾ ਉਹ ਪਹਿਲਾਂ ਸ਼ੁਰੂ ਕਰੇਗਾ ਹੁਣ ਬਟਨ ਵੀ ਲੱਗਾ ਹੋਇਆ ਹੈ ਮਰੇਕਾ ਦੇ ਉੱਤੇ ਕੀ ਹੋਵੇ ਮਿਡਡੇਜ਼ ਮੀਲ ਤੇ ਕੀ ਹੋਵੇ ਇਹ ਵੀ ਗ੍ਰਾਮ ਸਭਾ ਤੇ ਕੀ ਹੋਵੇ ਅਸਲ 'ਚ ਸਾਡੇ ਸਮੱਸਿਆ ਕਿੱਥੇ ਖੜੀ ਆ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ ਇਹਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਜਿੱਥੇ ਆਪਦੇ ਹਲਕੇ ਦਾ ਜਿੱਥੇ ਆਪਦੇ ਸੂਬੇ ਦਾ ਕੰਮ ਕਰਨਾ ਉੱਥੇ ਜਾ ਕੇ ਗੱਲ ਕਰਨੀਆਂ ਉੱਥੇ ਦੇਸ਼ ਦੇ ਵਿੱਚ ਤੇ ਵੀ ਨੀਤੀਆਂ ਬਣਾਉਣੀਆਂ ਨੇ ਸੋ ਇਸ ਕਰਕੇ ਅਸੀਂ ਇਹ ਤਾਂ ਉਮੀਦ ਨਾ ਕਰੀਏ ਕਿ ਉਹ ਸਭਾ ਕੁਝ ਸਿਰਫ ਸਾਡਾ ਹੀ ਕਰਨਗੇ ਉਹ ਪੂਰੇ ਦੇਸ਼ ਦੀ ਗੱਲ ਉਹਨਾਂ ਨੇ ਦੇਖਣੀ ਆ ਪਰ ਉਹ ਦੇਸ਼ ਦੇ ਵਿੱਚ ਸਮਝਣ ਲੋ ਸਮਝ ਲੈ ਜੇ ਮੈਡਡੇ ਮੀਰ ਕੁੱਕ ਹੈਗੇ ਨਹੀਂ ਤਾਂ ਘਟੋ ਘਟ ਦੇਸ਼ ਦਾ ਇੱਕ ਕਾਨੂੰਨ ਹੈ ਕਿ ਕਿਸੇ ਨੂੰ ਵੀ ਘਟੋ ਘਟ ਉਜਰਤੋਂ ਘੱਟ ਉਜਰਤ ਨਹੀਂ ਦਿੱਤੀ ਜਾਏਗੀ ਜੇ ਫਿਰ ਉਹ ਉਜਰਤ ਕਿਉਂ ਨਾ ਦਿੱਤੀ ਜਾਵੇ ਜੇ ਦੇਸ਼ ਦਾ ਕਾਨੂੰਨ ਹੀ ਹੈ ਕਹਿੰਦਾ ਹਾਂ ਜੇ ਤੁਸੀਂ ਘੰਟਾ ਕੰਮ ਕਰਦੇ ਹੋ ਤਾਂ ਘੰਟਾ ਡੀਸੀ ਰੇਟ ਬਣੇ ਹੋਏ ਨੇ ਤੁਸੀਂ ਨਾ ਡੀਸੀ ਰੇਟ ਦੇ ਰਹੇ ਹੋ ਨਾ ਘਟੋ ਘਟ ਉਜਰ ਦੇ ਰਹੇ ਹੋ 8-8 ਘੰਟੇ ਕੰਮ ਲੈਨੇ ਹੋ ਕਿ ਕਿਰਨ ਸਾਫਾ ਇਹ ਤਾਂ ਦੇਸ਼ ਵਾਸਤੇ ਵੀ ਹੈ ਇਹ ਸੂਬੇ ਵਾਸਤੇ ਵੀ ਹੈ ਇਹ ਜਿਹੜੇ ਵਾਸਤੇ ਵੀ ਹੈ ਇਦਾਂ ਹੀ ਕਿਉਂਕਿ ਰੋਜ਼ਗਾਰ ਬਾਰੇ ਗੱਲ ਕਰਕੇ ਰੋਜ਼ਗਾਰ ਘਟਨ ਕਰਕੇ 2005 ਦੇ ਵਿੱਚ ਇੱਕ ਸਕੀਮ ਲਿਆਂਦੀ ਗਈ ਕਿ ਨਾਵੇਂ ਪਿੰਡਾਂ ਦਾ ਵਿਕਾਸ ਹੋਵੇ ਕਿ ਨਾਵੇਂ ਲੋਕਾਂ ਨੂੰ ਦਿਹਾੜੀ ਮਿਲਦੀ ਰਹੇ ਮਹਾਤਮਾ ਗਾਂਧੀ ਨੈਸ਼ਨਲ ਪਿੰਡੂ ਰੋਜ਼ਗਾਰ ਜਿਹੜੀ ਯੋਜਨਾ ਹੈ ਗਰੰਟੀ ਗਰੰਟੀ ਯੋਜਨਾ ਬਣਾਈ ਗਈ ਉਹਦੇ ਵਿੱਚ 100 ਦਿਨ ਦਾ ਰੋਜ਼ਗਾਰ ਕਿਹਾ ਗਿਆ 19 ਸਾਲ ਹੋ ਗਏ 100 ਦਿਨ ਦਾ ਕਦੇ ਨਹੀਂ ਮਿਲਿਆ ਪਰ ਮੰਗ ਕੀ ਸੀ ਵੀ ਕਿਤਾ ਦਿਹਾੜੀ ਘੱਟੋ ਕਰਤੇ ਜਿੰਨੀ ਘੱਟੋ ਕਰਤ ਦਿਹਾੜੀ ਹੈ ਓਨੀ ਤਾਂ ਜੋ ਮਨ ਰੇਗਾ ਚ ਤੁਸੀਂ ਓਨੀ ਵੀ ਨਹੀਂ ਦੇ ਰਹੇ ਇਹ ਕਾਨੂੰਨ ਅਸੀਂ ਹੀ ਬਣਾਇਆ ਇਹ ਦੇਸ਼ੀ ਪਾਰਲੀਮੈਂਟ ਦੇ ਹੁਕਮ ਦੇ ਨਾਲ ਬਣਿਆ ਹੋਇਆ ਹੈ ਕਿ ਘੱਟੋ ਘਾਟ ਤੇ ਉਜੜ ਤੋਂ ਪੂਰੇ ਹਿੰਦੁਸਤਾਨ ਚ ਵਾਕਖੂਕ ਸੂਬਿਆਂ ਦੇ ਹਾਲਾਤ ਨੂੰ ਰੱਖ ਕੇ ਕਿਵੇਂ ਤੈਅ ਕਰੀ ਜਾਏਗੀ ਘਟੋ ਘਟ ਉਜੜਦਾ ਕਾਨੂੰਨ ਹੈ ਉਹ ਤੁਸੀਂ ਮੰਨੇ ਕਰਦੇ ਵੀ ਲਾਗੂ ਕਰਨ ਜਿਹੜੀ ਤੇ ਇਸ ਟਾਈਮ ਤੁਸੀਂ ਪਿੰਡਾਂ ਦੇ ਵਿੱਚ ਰੁਜ਼ਗਾਰ ਘਟੇ ਨਾ ਸ਼ਹਿਰਾਂ 'ਚ ਵੀ ਕੱਟ ਗਏ ਵੱਡੇ ਵੱਡੇ ਮਾਲ ਤੁਸੀਂ ਬਣਾਤੇ ਵੱਡੇ ਵੱਡੇ ਤੁਸੀਂ ਹਾਈਵੇ ਬਣਾਤੇ ਤੁਸੀਂ ਫਰੈਂਟ ਕੋਰੀਡੋਰ ਬਣਾਤੇ ਦੁਕਾਨਾਂ ਦੀਆਂ ਦੁਕਾਨਾਂ ਖੋਲੀਆਂ ਰੇੜੀਆਂ ਵਿਕਸ਼ਿਆਂ ਦਾ ਰੁਜ਼ਗਾਰ ਖੋਲਿਆ ਤੁਸੀਂ ਵੱਡੇ ਵੱਡੇ ਅੱਡੇ ਬਣਾ ਕੇ ਦੂਰ ਦੂਰ ਦੀਆਂ ਦੁਕਾਨਾਂ ਦੇ ਰੁਜ਼ਗਾਰ ਖੋਲੇ ਤੇ ਫਿਰ ਸ਼ਹਿਰਾਂ ਦੇ ਵਿੱਚ ਵੀ ਬਚੇ ਰਗਾ ਗੰਦ ਪਿਆ ਹੈ ਬਿਠੇਰੇ ਕੰਮ ਕਰਨ ਵਾਲੇ ਨੇ ਤੁਸੀਂ ਸ਼ਹਿਰਾਂ ਚ ਵੀ ਉਹੀ ਜਿਹੀ ਮਰੇਗਾ ਜੋ ਜਿਹੜੀ ਯੋਜਨਾ ਕਿਉਂ ਨਹੀਂ ਸ਼ੁਰੂ ਕਰਦੇ ਉਹ ਸ਼ੁਰੂ ਕਰੋ ਉਹਨਾਂ ਨੂੰ ਵੀ ਕਟੋ ਕਰੋ ਜਰਦੇ ਹੋ ਤੁਸੀਂ ਕਹਿੰਦੇ ਹੋ ਅਸੀਂ ਰੋਜ਼ਗਾਰ ਦੇਾਂਗੇ ਉਹ ਰੋਜ਼ਗਾਰ ਤਾਂ ਹੀ ਆਏਗਾ ਫਿਰ ਤੁਸੀਂ ਕਹਿੰਦੇ ਹੋ ਇਹ ਵੀ ਦੇਸ਼ ਦੀ ਪਾਰਲੀਮੈਂਟ ਦਾ ਕਾਨੂੰਨ ਹੈ ਇਹ ਕੋਈ ਅਸੀਂ ਨਹੀਂ ਬਣਾਇਆ ਇਹ 73ਵਾਂ 74ਵਾਂ ਐਮੈਂਡਮੈਂਟ ਦੇ ਵਿੱਚ ਬਣਿਆ ਹੈ ਤਰਨੀਮ ਦੇ ਵਿੱਚ ਕਿ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਹੋਏਗੀ ਗ੍ਰਾਮ ਸਭਾ ਸਾਰੇ ਫੈਸਲੇ ਕਰੇਗੀ ਗ੍ਰਾਮ ਸਭਾ ਸਾਰੇ ਜਿਹੜੇ ਨਾਪਾਤਰੀ ਨੇ ਉਹਨਾਂ ਦੀ شناخت ਕਰੇਗੀ ਪਰ ਅੱਜ شناخت ਕੌਣ ਕਰ ਰਿਹਾ ਹੈ ਜਾਂ ਸੈਕਟਰੀ ਜਾਂ ਵੀਡੀਓ ਜਾਂ ਸਰਪੰਚ ਦੇ ਜੰਮਤੇ ਜਾਂ ਸਿਆਸੀ ਪਾਰਟੀ ਦੇ ਐਨਐਲਏ ਜਾਂ ਹੋਵੇ ਹਲਕਾ ਇੰਚਾਰਜ ਤੁਸੀਂ ਜਮਹੂਰੀਅਤ ਦੇ ਉੱਤੇ ਵੱਡਾ ਹਮਲਾ ਕਰਤਾ ਹਲਕਾ ਇੰਚਾਰਜ ਬਣਾ ਕੇ ਹਲਕੇ ਇੰਚਾਰਜ ਦੀ ਗੱਲ ਸੁਣੀ ਜਾਂਦੀ ਹੈ ਚੁਣੇ ਹੋਏ ਅੰਮਲੇ ਦੀ ਸੁਣੀ ਨਹੀਂ ਜਾਂਦੀ ਇਹ ਜਮਹੂਰੀਅਤ ਹੈ ਭਾਈ ਅੰਮ੍ਰਿਤ ਦੇ ਨੂੰ ਹਲਕਾ ਇੰਚਾਰਜ ਤੋਂ ਉੱਪਰ ਮਾਨਤਾ ਦੇਣਾ ਚਾਹੀਦਾ ਉਹਦੀ ਗੱਲ ਉਦੋਂ ਉੱਪਰ ਚੁਣੀ ਨਹੀਂ ਜਾਣੀ ਚਾਹੀਦੀ ਕਿਉਂਕਿ ਟੁੰਨਾ ਹੋਇਆ ਛੇ ਵੀ ਤੁਸੀਂ ਗ람 ਸਭਾਵਾਂ ਦੇ ਰਾਹੀਂ ਜਿਹੜੇ ਫੈਸਲੇ ਹੋਣੇ ਸੀ ਉਹ ਕਾਗਜ਼ਾਂ 'ਤੇ ਹੋਣੇ ਸਾਰੀਆਂ ਸਰਕਾਰਾਂ ਆਈਆਂ ਅਕਾਲੀ ਬੀਜੇਪੀ ਆਈ ਕਾਂਗਰਸ ਆਈ ਤੇ ਹੁਣ ਆਪਾਂ ਵਾਲੀ ਦੀ ਸਰਕਾਰ ਹੈ ਜਾਦੇ ਵਿਰੋਧੀ ਪਾਰਟੀ ਹੁੰਦੇ ਤਾਂ ਵੀ ਨਹੀਂ ਕਦੇ ਕਰਿਆ ਜਿੱਦ ਹੁੰਦੇ ਸੋਸੀਂ ਮੰਗੇ ਸਾਡੀ ਹੈ ਵੀ ਜਿਹੜੀਆਂ ਗ람 ਸਭਾਵਾਂ ਨੂੰ ਯਕੀਨੀ ਬਣਾ ਕੇ ਰੋਕ ਆਪਣਾ ਕੰਮ ਆਪਨ ਹੱਥੀਆ ਆਪਣਾ ਆਪੇ ਹੀ ਕਾਸਵਾ ਲਈਏ ਆਪਣਾ ਕੰਮ ਆਪੇ ਕਰਨ ਲੱਗਣ ਇਹ ਵੀ ਜਿਆਦਾ ਜ਼ਰੂਰੀ ਹੈ ਇਸ ਤੋਂ ਅੱਗੇ ਜੇ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਨੇ ਤੇ ਸ਼ਹਿਰਾਂ ਦੇ ਵਿੱਚ ਉਸੇ ਐਕਟ ਦੇ ਤਹਿਤ ਬਣਿਆ ਹੋਇਆ ਸੀ ਕਿ ਵਾਡ ਸਭਾਵਾਂ ਹੋਣਗੀਆਂ ਸਰਕਾਰ ਨੇ ਵਾਡ ਸਭਾਵਾਂ ਆਖਤੰ ਕਰਕੇ ਨਾਮਿਨੇਟ ਕਰਨੇ ਸ਼ੁਰੂ ਕਰਤੇ ਭਾਈ ਨਾਮਜ਼ਾਦੀ ਨਾਲ ਕੰਮ ਨਹੀਂ ਬੰਦੇ ਨਾਮਜ਼ਾਦੀ ਚਮਚੇ ਕਰਦੇ ਨੇ ਸੋ ਤੁਸੀਂ ਮੁੜ ਕੇ ਵਾਡ ਸਭਾਵਾਂ ਨੂੰ ਪੰਜਾਬ ਦੇ ਪੰਚਾਇਤਾਂ ਦਾ ਜਸਰਜੀਤ ਕਰਨ ਵਾਸਤੇ ਕੇਂਦਰ ਤੋਂ ਹੁਕਮ ਕਰਾਓ ਕੇ ਕੇਂਦਰਵੀ ਅਮੈਂਡਮੈਂਟ ਸੀ ਉਹਦੇ ਮੁਤਾਬਕ ਤੁਸੀਂ ਕਾਨੂੰਨ ਕਿਉਂ ਨਹੀਂ ਬਣਾਇਆ ਤੁਸੀਂ ਕਿਉਂ ਇਹ ਤਵਜੀਹੀ ਕਰੀਆ ਉਹ ਚ ਬਦਲਾਅ ਕਰੋ ਹੁਣ ਮੈਂ ਆਖਰੀ ਗੱਲ ਆਪਣੀ ਕਹਿ ਕੇ ਖਤਮ ਕਰਾਂਗਾ ਕਿਉਂਕਿ ਸਾਰੇ ਮਜਲਸ ਜਨਨ ਇਹਨਾਂ ਦਾ ਚੋਣ ਦਾ ਵੀ ਟਾਈਮ ਆ ਤੇ ਅਸੀਂ ਪਹਿਲਾਂ ਸੋਚਦੇ ਸੀ ਕਿ ਪਹਿਲਾਂ ਬਣਾਉਂਦੇ ਜੇ ਪਹਿਲਾਂ ਬਣਾਉਂਦੇ ਤਾਂ ਫਿਰ ਪਾਰਟੀਆਂ ਨੂੰ ਬੁਲਾਉਣਾ ਸੀ ਅਸੀਂ ਕਿਉਂਕਿ ਉਹਦੇ ਵਿੱਚ ਪਾਰਟੀ ਜਿੰਮੇਵਾਰਾ ਕੈਂਡੀਡੇਟ ਵਰਤਨ ਕਿਹੜਾ ਹੋਏਗਾ ਹੁਣ ਕਿਉਂਕਿ ਕੈਂਡੀਡੇਟ ਖੜੇ ਨਹੀਂ ਇਸ ਕਰਕੇ ਅਸੀਂ ਉਮੀਦਵਾਰਾਂ ਨੂੰ ਬੁਲਾਇਆ ਹੈ ਮੇਰੀ ਸਿਰਫ ਇੰਨੀ ਬੇਨਤੀ ਹੈ ਕਿ ਜਦ ਅਸੀਂ ਉੱਥੇ ਜਾਂਦੇ ਹਾਂ ਇਹ ਦੂਗੇ ਕਰਨਾਲ ਸਿੰਘ ਜੀ ਕੀ ਕਹਿ ਕੇ ਗਏ ਨੇ ਕਿ ਕਿ ਟਿੰਦਰ ਨਾਲ ਸਾਡੇ ਮੁੱਦੇ ਦੇ ਸੂਬੇ ਦੇ ਜਿੰਨਾ ਚਿਰ ਜਿਹੜਾ ਸਾਡਾ ਨਾਮ ਆਦਾ ਹੈ ਸਾਡੇ ਸੂਬੇ ਦੇ ਮੁੱਦੇ ਨਹੀਂ ਉੱਥੇ ਠਾਏਗਾ ਚਾਹੇ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਹੈ ਚਾਹੇ ਪੰਜਾਬੀ ਭਾਸ਼ਾ ਦੀ ਗੱਲ ਹੈ ਚਾਹੇ ਜਮਹੂਰੀਅਤ ਦੀ ਗੱਲ ਹੈ ਚਾਹੇ ਕਾਰੇ ਕਾਨੂੰਨਾਂ ਦੀ ਗੱਲ ਹੈ ਜੇ ਖੇਤੀ ਜਿੰਸਾਂ ਦੇ ਭਾਅ ਚਾਹੇ ਹੋਣ ਦੀ ਗੱਲ ਹੈ ਚਾਹੇ ਜਿਹੜੇ ਕਿਸਾਨ ਮਜ਼ਦੂਰ ਸੁਈਸਾਈਡ ਕਰਦੇ ਨੇ ਉਹਨਾਂ ਦੇ ਉੱਤੇ ਕੋਈ ਪੁਖਤਾ ਪਾਲਸੀ ਬਣਾਉਣ ਦੀ ਗੱਲ ਹੈ ਇਹ ਸਾਰੇ ਤਾਂ ਨੌਜਵਾਨਾਂ ਰੋਜ਼ਗਾਰ ਦੀ ਗੱਲ ਆ ਇਹ ਕੇਂਦਰ ਤੇ ਵੀ ਤਾਂ ਹੋਣੀ ਆ ਕਿਉਂਕਿ ਬਹੁਤਾ ਪੈਸਾ ਕੇਂਦਰ ਦੇ ਕੋਲ ਆ ਸੋ ਮੇਰੀ ਬੇਨਤੀ ਇੰਨੀ ਹੈ ਕਾਲੇ ਕਾਨੂੰਨਾਂ ਨੂੰ ਬੰਦ ਕਰਨ ਵਾਸਤੇ ਲੋਕਪੱਠੀ ਕਾਨੂੰਨ ਬਣਾਉਣ ਵਾਸਤੇ ਜਮਹੂਰੀਅਤ ਦੇ ਨਾਲ ਹਾਲਾਂਕਿ ਲੋਕ ਸਭਾ ਦੇ ਸੈਸ਼ਨ ਕਾਫੀ ਚੱਲਦੇ ਨੇ ਪਰ ਉੱਥੇ ਇੱਕ ਮੰਗ ਰੱਖੀ ਵੀ ਭਾਈ ਜੇ ਤੁਹਾਡੀ ਗਿਣਤੀ ਜ਼ਿਆਦਾ ਹੁੰਦੀ ਹੈ ਤੇ ਵਿਰੋਧੀਆਂ ਨੂੰ ਨਾ ਡੰਡੇ ਨਾਲ ਨਾ ਕਿ ਪਕਰਾਇਆ ਕਰੋ ਉਹਨਾਂ ਨੂੰ ਵੀ ਬੋਲਣ ਦਾ ਸਮਾਂ ਦੇ ਦਿਆ ਕਰੋ ਉਹਨਾਂ ਦੀ ਵੀ ਗੱਲ ਸੁਣਿਆ ਕਰੋ ਸੋ ਉਹਦੇ ਵਿੱਚ ਇੱਕ رائے ਐ ਐਸੀ ਵੀ ਰਹਿੰਦੀ ਐ ਕਿ ਕਦੇ ਜੇ ਤੁਸੀਂ ਲੋਕ ਸਭਾ ਤੋਂ ਤਾਂ ਦੇਸ਼ ਦੇ ਮੁੱਦੇ ਇਕੱਠੇ ਹੋ ਕੇ ਚਰਚਾ ਕਰ ਲਓ ਜੇ ਵਿਧਾਨ ਸਭਾ ਤੋਂ ਹੋਣਿਓ ਤਾਂ ਸੂਬੇ ਦੇ ਮੁੱਦੇ ਕਰ ਲਓ ਇਹ ਗੱਲਾਂ ਨੇ ਮੋਟੀਆਂ-ਮੋਟੀਆਂ ਬਹੁਤ ਸਾਰੀਆਂ ਬਰੀਕੀਆਂ ਨੇ ਆਚਾਰ ਲਿਖਿਆ ਹੋਇਆ ਸ਼ਰਮਾ ਜੀ ਨੂੰ ਆਚਾਰ ਦੇ ਵੀ ਦਿੱਤਾ ਔਰ ਇਹ ਇੱਥੇ ਸਾਰੇ ਖੜੇ ਹੋਏ ਨੇ ਏਰੀਆ 'ਚ ਇਹਨਾਂ ਨੂੰ ਪਤਾ ਏਰੀਆ ਕੀ ਐ ਮੇਰਾ ਖਿਆਲ ਐ ਇਨਰ ਕੀ ਵਿਚਾਰ ਹੋਏਗਾ ਇਹ ਜਰੂਰ ਦੱਸਣਗੇ ਬਹੁਤ ਬਹੁਤ ਧੰਨਵਾਦ ਰਗਜੀ ਦਾ ਖਾਲਸਾ ਵਾਹਿਗੁਰੂ